ਸਤਿ ਸ਼੍ਰੀ ਅਕਾਲ ਜੀ, ਪੈਂਡਾ ਜ਼ਿੰਦਗੀ ਦਾ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਲੈ ਕੇ ਆਏ ਜੀ ਅੱਜ ਦੀ ਨਵੀਂ ਕਹਾਣੀ, ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਗੁਰਦਿਆਲ ਚੁੱਪ ਕਰਕੇ ਬੈਠਾ ਹੋਇਆ ਆਪਣੀ ਨੂੰਹ ਕੁਲਦੀਪ ਦੀਆਂ ਗੱਲਾਂ ਸੁਣਦਾ ਸੀ। ਉਹਨੂੰ ਲੱਗਦਾ ਸੀ ਕਿ ਕਿਸੇ ਵੀ ਤਰ੍ਹਾਂ ਆਪਣੇ ਤੇ ਗੁੱਸੇ ਤੇ ਉਹ ਕੰਟਰੋਲ ਕਰੀ ਰੱਖੇ ਤੇ ਉਹ ਆਪਣੀ ਨੂੰਹ ਨੂੰ ਕੁਝ ਨਾ ਕਹੇ, ਪਰ ਕੁਲਦੀਪ ਬਿਨਾਂ ਗੱਲ ਤੋਂ ਹੀ ਬੋਲੀ ਜਾਂਦੀ ਸੀ। ਗੱਲ ਬਸ ਇੰਨੀ ਸੀ ਕਿ ਪਿਛਲੇ ਦੋ ਤਿੰਨ ਦਿਨਾਂ ਤੋਂ ਗੁਰਦਿਆਲ ਦੇ ਦੰਦ ਦੁਖਦੇ ਸੀ ਤੇ ਦਰਦ ਦੇ ਨਾਲ ਬੁਰਾ ਹਾਲ ਸੀ। ਡਾਕਟਰ ਨੂੰ ਦਿਖਾਇਆ ਤਾਂ ਉਹਨਾਂ ਨੇ ਦੰਦ ਨੂੰ ਕਢਾਉਣਾ ਪੈਣਾ ਸੀ, ਪਰ ਦਰਦ ਕਰਕੇ ਇੱਦਾਂ ਹੋ ਨਹੀਂ ਸਕਦਾ ਸੀ। ਡਾਕਟਰ ਨੇ ਦਰਦ ਘੱਟ ਕਰਨ ਦੀ ਦਵਾਈ ਦਿੱਤੀ। ਉਹਨੂੰ ਕਿਹਾ ਕਿ ਦਰਦ ਘੱਟ ਹੋ ਜਾਊਗਾ ਤੇ ਫੇਰ ਦੰਦ ਕੱਢਾਂਗੇ। ਦੰਦ ਦੇ ਦਰਦ ਦਾ ਕਰਕੇ ਕੁਝ ਖਾ ਵੀ ਨਹੀਂ ਹੁੰਦਾ ਸੀ, ਇਸ ਲਈ ਕੁਲਦੀਪ ਨੂੰ ਖਿਚੜੀ ਬਣਾਉਣ ਦੇ ਲਈ ਕਿਹਾ, ਪਰ ਉਹਨੇ ਦੋ ਸੁੱਕੀਆਂ ਰੋਟੀਆਂ ਤੇ ਸਬਜ਼ੀ ਮੁੰਡੇ ਦੇ ਹੱਥ ਭੇਜ ਦਿੱਤੀ ਸੀ। ਗੁਰਦਿਆਲ ਨੇ ਥਾਲੀ ਨੂੰ ਹੱਥ ਵੀ ਨਹੀਂ ਲਾਇਆ ਤੇ ਕੁਲਦੀਪ ਗੁੱਸੇ ਨਾਲ ਬੋਲਣ ਲੱਗ ਗਈ ਕਿ ਜੇ ਖਾਣਾ ਨਹੀਂ ਹੁੰਦਾ ਤੇ ਪਹਿਲਾਂ ਦੱਸ ਦਿਆ ਕਰੋ, ਕਿੰਨਾ ਵੀ ਕਰੋ ਇਹਨਾਂ ਦੇ ਨਖਰੇ ਖਤਮ ਨਹੀਂ ਹੁੰਦੇ। ਕੁਲਦੀਪ ਇਹ ਗੱਲ ਸਮਝਣ ਲਈ ਤਿਆਰ ਹੀ ਨਹੀਂ ਸੀ ਕਿ ਦੰਦ ਦੇ ਦਰਦ ਨਾਲ ਸਹੁਰੇ ਕੋਲੋਂ ਰੋਟੀ ਖਾ ਨਹੀਂ ਹੋਣੀ ਸੀ ਤੇ ਗੁੱਸੇ ਵਿੱਚ ਥਾਲੀ ਚੁੱਕ ਕੇ ਚਲੀ ਗਈ ਤੇ ਗੁਰਦਿਆਲ ਨੇ ਆਪਣੀ ਖੂੰਡੀ ਚੁੱਕੀ ਤੇ ਗਿਆਨ ਦੇ ਘਰ ਤੁਰ ਪਿਆ। ਅੱਜ ਉਹਦਾ ਦਿਲ ਬੜਾ ਉਦਾਸ ਸੀ, ਆਪਣੀ ਮਰੀ ਹੋਈ ਘਰਵਾਲੀ ਨੂੰ ਯਾਦ ਕਰਦਾ ਤੇ ਸੜਕ ਦੇ ਕਿਨਾਰੇ ਇੱਕ ਬੈਂਚ ਤੇ ਬੈਠ ਗਿਆ ਤੇ ਆਪਣੇ ਬੀਤੇ ਹੋਏ ਸਮੇਂ ਨੂੰ ਯਾਦ ਕਰਨ ਲੱਗਾ। ਗੁਰਦਿਆਲ ਸਰਕਾਰੀ ਨੌਕਰੀ ਕਰਦਾ। ਰਾਜਵੀਰ ਤੇ ਮਨਿੰਦਰ ਤੇ ਦੋਨੋਂ ਹੀ ਪੜ੍ਹਨ ਵਿੱਚ ਬਹੁਤ ਚੰਗੇ ਸੀ। ਉਹਦੀ ਘਰਵਾਲੀ ਅੰਮ੍ਰਿਤਾ ਪੜ੍ਹੀ ਲਿਖੀ ਘੱਟ ਸੀ, ਪਰ ਮਿਹਨਤ ਕਰਨ ਵਾਲੀ ਤੇ ਘਰ ਨੂੰ ਸੰਭਾਲਣਾ ਜਾਣਦੀ ਸੀ ਤੇ ਸਾਰੇ ਕੰਮਾਂ ਨੂੰ ਵੀ ਜਾਣਦੀ ਸੀ। ਇਸ ਲਈ ਮਹੀਨੇ ਦੇ ਅਖੀਰ ਵਿੱਚ ਸਾਰੀ ਤਨਖਾਹ ਆਪਣੀ ਘਰਵਾਲੀ ਨੂੰ ਦੇ ਦਿੰਦਾ ਸੀ ਤੇ ਆਪ ਉਹ ਬੇਫਿਕਰ ਹੋ ਜਾਂਦਾ ਸੀ। ਘਰ ਦੇ ਸਾਰੇ ਕੰਮ ਉਹੀ ਦੇਖਦੀ ਸੀ ਤੇ ਕਦੀ ਵੀ ਘਰ ਦੇ ਮਾਮਲੇ ਵਿੱਚ ਬੋਲਿਆ ਨਹੀਂ ਸੀ। ਪਰ ਘਰਵਾਲੀ ਨੂੰ ਜਦੋਂ ਵੀ ਉਹਦੀ ਸਲਾਹ ਦੀ ਜ਼ਰੂਰਤ ਹੁੰਦੀ ਤਾਂ ਉਹ ਹਰ ਵੇਲੇ ਉਹਦੇ ਨਾਲ ਹੁੰਦਾ ਸੀ ਤੇ ਟਾਈਮ ਦੇ ਨਾਲ ਉਹਨਾਂ ਦੀ ਤਰੱਕੀ ਹੁੰਦੀ ਗਈ ਤੇ ਬੱਚੇ ਵੀ ਚੰਗੀ ਸਿੱਖਿਆ ਪੜ੍ਹ ਗਏ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਹਦੀ ਘਰਵਾਲੀ ਨੇ ਜੋ ਇੱਕ ਸਭ ਤੋਂ ਚੰਗਾ ਕੰਮ ਕੀਤਾ ਸੀ, ਉਹ ਸੀ ਘਰ ਬਣਵਾਇਆ ਸ਼ਹਿਰ ਦੀ ਇੱਕ ਚੰਗੀ ਜਿਹੀ ਕਲੋਨੀ ਵਿੱਚ। ਉਹਨੇ ਆਪਣੇ ਸੁਪਨਿਆਂ ਦਾ ਸੰਸਾਰ ਬਣਾਇਆ ਸੀ। ਗੁਰਦਿਆਲ ਨੇ ਬੈਂਕ ਤੋਂ ਲੋਨ ਲੈ ਕੇ ਤੇ ਦੋਸਤਾਂ ਦੀ ਮਦਦ ਲੈ ਕੇ ਇਸ ਸੁਪਨੇ ਨੂੰ ਪੂਰਾ ਕੀਤਾ ਸੀ ਤੇ ਪਹਿਲਾਂ ਇੱਕ ਮੰਜ਼ਲ ਮਕਾਨ ਸੀ, ਪਰ ਜਦੋਂ ਬੱਚੇ ਵੱਡੇ ਹੋਏ ਤਾਂ ਗੁਰਦਿਆਲ ਨੇ ਹਿੰਮਤ ਕਰਕੇ ਦੋ ਮੰਜ਼ਲਾ ਘਰ ਬਣਵਾ ਦਿੱਤਾ ਸੀ। ਉਦੋਂ ਦੋਨਾਂ ਮੁੰਡਿਆਂ ਦੇ ਵਿਆਹ ਹੋ ਗਏ ਸੀ ਤੇ ਦੋਨਾਂ ਦੇ ਦੋ ਦੋ ਬੱਚੇ ਸੀ ਤੇ ਗੁਰਦਿਆਲ ਆਪਣੇ ਛੋਟੇ ਮੁੰਡੇ ਦੇ ਨਾਲ ਥੱਲੇ ਵਾਲੇ ਪੋਰਸ਼ਨ ਵਿੱਚ ਰਹਿੰਦਾ ਸੀ ਤੇ ਦੂਸਰਾ ਮੁੰਡਾ ਦੂਸਰੀ ਮੰਜ਼ਲ ਤੇ ਰਹਿੰਦਾ ਸੀ ਤੇ ਰਸੋਈਆਂ ਵੀ ਅਲੱਗ-ਅਲੱਗ ਸੀ। ਬਸ ਤਿਉਹਾਰ ਵੇਲੇ ਵਾਲੇ ਦਿਨ ਇਕੱਠੇ ਹੋ ਕੇ ਤਿਉਹਾਰ ਮਨਾਉਂਦੇ ਸੀ ਤੇ ਮੂੰਹੋਂ ਕੁਝ ਵੀ ਕੁਝ ਨਹੀਂ ਕਹਿੰਦਾ ਸੀ। ਪਰ ਰਾਜਵੀਰ ਦੀ ਘਰਵਾਲੀ ਨੂੰ ਬੜੀ ਤਕਲੀਫ, ਕੰਮ ਮੈਨੂੰ ਹੀ ਕਰਨਾ ਪੈਂਦਾ, ਦੂਸਰੀ ਭਾਬੀ ਤਾਂ ਬਸ ਹੱਥ ਲਾਉਣ ਦੇ ਲਈ ਆ ਜਾਂਦੀ ਆ।
ਕਿ ਸਾਰਾ ਕੰਮ ਹੁੰਦੀ।
ਤੇ ਉਧਰ ਮਨਿੰਦਰ ਦੀ ਘਰਵਾਲੀ ਕਹਿੰਦੀ ਸੀ ਕਿ ਉਹੀ ਰਸੋਈ ਤੇਰੀ ਆ ਤਾਂ ਜ਼ਿੰਮੇਵਾਰੀ ਵੀ ਤੇਰੀ ਆ। ਪਰ ਇਹ ਗੱਲਾਂ ਕਦੇ ਵੀ ਲੜਾਈ ਦਾ ਰੂਪ ਧਾਰਨ ਨਹੀਂ ਕਰਦੀਆਂ ਸੀ, ਕਿਉਂਕਿ ਗੁਰਦਿਆਲ ਦੇ ਘਰ ਦੀ ਇੱਕ ਮਿਹਨਤੀ ਔਰਤ ਸੀ ਜੋ ਉਮਰ ਦੇ ਇਸ ਦੌਰ ਵਿੱਚ ਵੀ ਚੁਸਤ ਫੁਰਤ ਰਹਿੰਦੀ ਸੀ ਤੇ ਸਾਰਾ ਦਿਨ ਕੁਝ ਨਾ ਕੁਝ ਕਰਦੀ ਰਹਿਣਾ ਉਹਦੀ ਆਦਤ ਸੀ। ਇਸੇ ਕਰਕੇ ਕੰਮ ਦਾ ਕਰਕੇ ਨੂੰਹਾਂ ਸ਼ਾਂਤ ਸੀ। ਗੁਰਦਿਆਲ ਜਦੋਂ ਵੀ ਆਪਣੀ ਘਰਵਾਲੀ ਦੇ ਨਾਲ ਬੈਠਦਾ ਤਾਂ ਕਹਿੰਦਾ ਕਿ ਹੁਣ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਫਿਕਰ ਨਹੀਂ, ਪੈਨਸ਼ਨ ਤਾਂ ਆਊਗੀ, ਬਸ ਆਰਾਮ ਨਾਲ ਗੁਜ਼ਾਰਾ ਹੋ ਜਾਊਗਾ। ਜਵਾਨੀ ਵਿੱਚ ਜੋ ਸੁਪਨੇ ਮੈਂ ਪੂਰੇ ਨਹੀਂ ਕਰ ਸਕਿਆ ਉਹ ਹੁਣ ਕਰੂੰਗਾ। ਤੇ ਘਰ ਵਾਲੀ ਹਲਕੀ ਜਿਹੀ ਮੁਸਕਰਾ ਕੇ ਆਪਣੀ ਸਹਿਮਤੀ ਪ੍ਰਗਟਾ ਦਿੰਦੀ ਸੀ। ਪਰ ਗੁਰਦਿਆਲ ਦਾ ਇਹ ਸੁਪਨਾ ਕਦੇ ਪੂਰਾ ਨਹੀਂ ਹੋਇਆ ਸੀ ਤੇ ਇੱਕ ਦਿਨ ਉਹਦੀ ਘਰਵਾਲੀ ਉਹਨੂੰ ਅਚਾਨਕ ਛੱਡ ਕੇ ਹਮੇਸ਼ਾ ਲਈ ਇਸ ਦੁਨੀਆ ਤੋਂ ਚਲੀ ਗਈ। ਉਹਦੀ ਮੌਤ ਹੋ ਗਈ। ਗੁਰਦਿਆਲ ਦੀ ਤਾਂ ਜਿਵੇਂ ਦੁਨੀਆ ਹੀ ਉੱਜੜ ਗਈ ਸੀ। ਹੋਣੀ ਨੂੰ ਕੌਣ ਟਾਲ ਸਕਦਾ? ਉਹਦੀ ਘਰਵਾਲੀ ਨੇ ਇੰਨੇ ਯਤਨ ਕੀਤੇ ਸੀ, ਘਰ ਬਣਵਾਇਆ ਸੀ, ਫਿਰ ਉਹਦੇ ਵਿੱਚ ਦਰਾੜਾਂ ਪੈਣੀਆਂ ਸ਼ੁਰੂ ਹੋ ਗਈਆਂ ਸੀ। ਹਾਲਾਤ ਇੰਨੇ ਬਦਲ ਗਏ ਕਿ ਤਿਉਹਾਰ ਦੇ ਸਮੇਂ ਵੀ ਇੱਕ ਦੂਸਰੇ ਨੂੰ ਵਧਾਈ ਦੇਣ ਦੇ ਲਈ ਵੀ ਔਖਾ ਲੱਗਦਾ ਸੀ। ਸਾਰੇ ਆਪਣੀ ਆਪਣੀ ਗ੍ਰਸਤੀ ਵਿੱਚ ਬਿਜੀ ਸੀ। ਇਕੱਲਾ ਗੁਰਦਿਆਲ ਹੀ ਗਿਆ ਸੀ ਜੋ ਸਭ ਕੁਝ ਉਹ ਸਮਝ ਰਿਹਾ ਸੀ, ਪਰ ਉਮਰ ਨੇ ਇਸ ਦੌਰ ਵਿੱਚ ਆਪਣੇ ਆਪ ਨੂੰ ਉਹਨੂੰ ਇੰਨਾ ਇਕੱਲਾ ਮਹਿਸੂਸ ਕਰਨ ਲੱਗ ਪਿਆ ਸੀ। ਦੋ ਦਿਨ ਪਹਿਲਾਂ ਹੀ ਜਦੋਂ ਉਹ ਅਚਾਨਕ ਘਰ ਆਇਆ ਤਾਂ ਮੁੰਡੇ ਤੇ ਨੌਹਾਂ ਦੀ ਆਵਾਜ਼ ਸੁਣੀ, ਨਿਰਾਸ਼ ਹੋ ਕੇ ਚੁੱਪ ਖੜਾ ਰਿਹਾ। ਉਹਦੇ ਦੁੱਖ ਦਾ ਟਿਕਾਣਾ ਨਹੀਂ ਸੀ ਜਦੋਂ ਸੁਣਿਆ ਕਿ ਦੋਨਾਂ ਮੁੰਡਿਆਂ ਨੇ ਉਹਨੂੰ ਮਹੀਨੇ ਦੇ ਲਈ ਵੰਡ ਲਿਆ। ਛੋਟੀ ਨੂੰਹ ਸ਼ਿਕਾਇਤ ਕਰ ਰਹੀ ਸੀ ਕਿ ਜਦੋਂ ਘਰ ਵਿੱਚ ਸਾਰਿਆਂ ਦਾ ਹਿੱਸਾ, ਫਿਰ ਪਿਓ ਦੀ ਸੇਵਾ ਵਿੱਚ ਵੀ ਵੰਡ ਚਾਹੀਦੀ। ਮੈਂ ਵੀ ਥੋੜ੍ਹਾ ਆਜ਼ਾਦ ਰਹਿਣਾ ਚਾਹੁੰਦੀ ਹਾਂ। ਜੋ ਡੈਡੀ ਦੇ ਆਉਣ ਨਾਲ ਇੱਥੇ ਪ੍ਰੋਬਲਮ ਹੋਣੀ ਆ, ਉਹ ਮੇਰੇ ਤੋਂ ਬਰਦਾਸ਼ਤ ਨਹੀਂ ਹੋਣੀ। ਪਰ ਕੋਈ ਚਾਰਾ ਵੀ ਨਹੀਂ ਸੀ। ਹੁਣ ਗੁਰਦਿਆਲ ਦੋ ਹਿੱਸਿਆਂ ਵਿੱਚ ਵੰਡ ਰਿਹਾ ਸੀ। ਜ਼ਿੰਦਗੀ ਏਦਾਂ ਹੀ ਲੰਘਦੀ ਜਾਂਦੀ ਸੀ। ਦੋ ਮਹੀਨੇ ਕਦੀ ਇੱਕ ਮੁੰਡੇ ਦੇ ਕੋਲ ਤੇ ਦੋ ਮਹੀਨੇ ਦੂਸਰੇ ਮੁੰਡੇ ਦੇ ਕੋਲ। ਫਿਰ ਵੱਡੀ ਮੁਸੀਬਤ ਤਾਂ ਉਦੋਂ ਆਈ ਸੀ ਜਦੋਂ ਗੁਰਦਿਆਲ ਦੀ ਸਿਹਤ ਖਰਾਬ ਹੋ ਜਾਂਦੀ, ਤਾਂ ਇਲਾਜ ਲਈ ਤੇ ਸੇਵਾ ਲਈ ਕੋਈ ਵੀ ਕਰਨਾ ਨਹੀਂ ਸੀ ਚਾਹੁੰਦਾ। ਹੁਣ ਤਾਂ ਦੋ ਚਾਰ ਦਿਨ ਬਾਅਦ ਦੂਸਰੇ ਮੁੰਡੇ ਦੇ ਕੋਲ ਤੂੰ ਜਾਣਾ ਹੀ ਸੀ, ਉਹੀ ਇਲਾਜ ਕਰਾ ਸਕੂਗਾ। ਅੱਜ ਗੁਰਦਿਆਲ ਦੇ ਸਬਰ ਦਾ ਬੰਨ੍ਹ ਟੁੱਟ ਗਿਆ ਸੀ। ਦੋ ਦਿਨ ਬਾਅਦ ਉਹਨੇ ਪਹਿਲਾਂ ਹੀ ਆਪ ਉਹਨੇ ਦੰਦ ਕਢਵਾਇਆ ਸੀ। ਉਹਦਾ ਦਿਲ ਕੁਝ ਮਿੱਠਾ ਤੇ ਗਰਮ ਤੇ ਨਰਮ ਖਾਣ ਨੂੰ ਕਰਦਾ ਸੀ। ਉਹਨੇ ਆਪਣੀ ਛੋਟੀ ਨੂੰਹ ਨੂੰ ਕੜਾਹ ਬਣਾਉਣ ਲਈ ਕਿਹਾ ਤੇ ਛੋਟੀ ਨੂੰਹ ਦਾ ਜਵਾਬ ਸੀ ਕਿ ਮੈਂ ਹਜੇ ਵਿਹਲੀ ਨਹੀਂ ਆ, ਤੁਹਾਨੂੰ ਤਾਂ ਕੁਝ ਹੋਰ ਸੁੱਝਦਾ ਹੀ ਨਹੀਂ, ਇਸ ਉਮਰ ਵਿੱਚ ਵੀ ਖਾਣ ਦੀ ਪਈ ਰਹਿੰਦੀ ਆ। ਦੋ ਬਾਅਦ ਵੱਡੀ ਨੂੰਹ ਦੇ ਕੋਲ ਜਾਓਗੇ ਤਾਂ ਉੱਥੋਂ ਹੀ ਖਾ ਲੈਣਾ। ਮੈਂ ਕਿੱਟੀ ਪਾਰਟੀ ਲਈ ਲੇਟ ਹੋ ਰਹੀ ਹਾਂ। ਗੁਰਦਿਆਲ ਅੱਜ ਤੱਕ ਆਪਣੀ ਨੂੰਹ ਤੇ ਪੁੱਤਾਂ ਸਭ ਦੀਆਂ ਬਰਦਾਸ਼ਤ ਕਰਦਾ ਰਿਹਾ ਤੇ ਅੱਜ ਹੱਦ ਹੋ ਗਈ ਸੀ। ਅੱਖਾਂ ਵਿੱਚ ਹੰਝੂ ਆ ਗਏ ਸੀ ਤੇ ਫਿਰ ਉਹ ਗਿਆਨ ਦੇ ਘਰ ਚਲਾ ਗਿਆ ਤੇ ਗਿਆਨ ਉਹਦੇ ਬਚਪਨ ਦਾ ਦੋਸਤ ਸੀ ਤੇ ਦੋਨੋਂ ਇਕੱਠੇ ਹੀ ਰਹੇ ਸੀ ਤੇ ਕਾਫੀ ਸਿਆਣੇ ਸੀ। ਉਹ ਦਿਲ ਤੋਂ ਨਹੀਂ, ਦਿਮਾਗ ਤੋਂ ਸੋਚਦੇ ਸੀ। ਉਹਨੂੰ ਆਪਣੇ ਦੋਸਤ ਨੇ ਵੀ ਕਈ ਵਾਰ ਸਮਝਾਇਆ ਸੀ ਕਿ ਥੋੜ੍ਹਾ ਰੋਅਬ ਰੱਖਿਆ ਕਰ, ਕਿਸ ਗੱਲ ਦੀ ਤੈਨੂੰ ਕਮੀ ਆ, ਘਰ ਹਜੇ ਤੇਰੇ ਨਾਮ ਆ। ਮੁੰਡੇ ਤੇ ਨੌਹਾਂ ਜਦੋਂ ਸਿਰ ਤੇ ਬੈਠਣ ਦੀ ਕੋਸ਼ਿਸ਼ ਕਰਨ ਤਾਂ ਧਮਕੀ ਦੇ ਦਿਆ ਕਰ ਕਿ ਕਿਸੇ ਨੂੰ ਵੀ ਹਿੱਸਾ ਨਹੀਂ ਦੇਊਂਗਾ। ਗੁਰਦਿਆਲ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ। ਉਹ ਕਹਿੰਦਾ ਸੀ ਕਿ ਘਰ ਬੱਚਿਆਂ ਦੇ ਲਈ ਹੀ ਬਣਾਇਆ ਹੈ, ਏਦਾਂ ਸੋਚਣਾ ਨਹੀਂ ਚਾਹੀਦਾ। ਪਰ ਅੱਜ ਉਹਨੂੰ ਲੱਗਦਾ ਸੀ ਕਿ ਅੱਜ ਕੁਝ ਕਰਨ ਦਾ ਸਮਾਂ ਆ ਗਿਆ ਵਾ। ਗਿਆਨ ਨਾਲ ਸਲਾਹ ਮਸ਼ਵਰਾ ਕਰਕੇ ਗੁਰਦਿਆਲ ਆਪਣੇ ਘਰ ਆਪਣੀ ਘਰਵਾਲੀ ਦੀ ਫੋਟੋ ਸਾਹਮਣੇ ਖੜ੍ਹਾ ਹੋ ਗਿਆ। ਜਿੱਦਾਂ ਹੀ ਮਨ ਵਿੱਚ ਉਹਨੇ ਸੋਚ ਵਿਚਾਰ ਕੀਤੀ ਤੇ ਇੱਕ ਸੋਚ ਪੱਕੀ ਕੀਤੀ। ਉਹ ਭੁੱਖੇ ਢਿੱਡ ਹੀ ਸੌਂ ਗਿਆ ਤੇ ਕਿਸੇ ਨੇ ਵੀ ਰੋਟੀ ਖਾਣ ਲਈ ਨਹੀਂ ਦਿੱਤੀ ਤੇ ਨਾ ਹੀ ਪੁੱਛਿਆ। ਉਹਨੂੰ ਪਤਾ ਸੀ ਕਿ ਦੋਨੋਂ ਮੁੰਡੇ ਤੇ ਉਹਨਾਂ ਦੀਆਂ ਘਰਵਾਲੀਆਂ ਗਰਮੀਆਂ ਵਿੱਚ ਬਾਹਰ ਚੱਲੀਆਂ। ਕਿਸੇ ਨੂੰ ਇਹ ਖਿਆਲ ਨਹੀਂ ਸੀ ਕਿ ਡੈਡੀ ਰੋਟੀ ਕਿੱਥੋਂ ਖਾਣਗੇ, ਕਿੱਦਾਂ ਰਹਿਣਗੇ। ਗੁਰਦਿਆਲ ਨੇ ਕੁਝ ਨਹੀਂ ਕਿਹਾ। ਉਹਨੇ ਆਪਣੀ ਸਕੀਮ ਬਣਾਈ ਤੇ ਉਹ ਚੁੱਪਚਾਪ ਦੀਆਂ ਤਿਆਰੀਆਂ ਦੇਖਦਾ ਸੀ। ਵੈਸੇ ਵੀ ਉਹ ਕਹਿੰਦਾ ਸੀ ਕਿ ਜਦੋਂ ਪੁੱਤ ਮਾਂ-ਪਿਓ ਨੂੰ ਨਹੀਂ ਪੁੱਛਦੇ ਤਾਂ ਨੌਹਾਂ ਤੋਂ ਕੀ ਉਮੀਦ ਰੱਖਣੀ ਆ। ਨੌਹਾਂ ਤਾਂ ਚਾਹੁੰਦੀਆਂ ਕਿ ਸਾਨੂੰ ਕਿਸੇ ਦੀ ਸੇਵਾ ਨਾ ਕਰਨੀ ਪਵੇ। ਉਹ ਤਾਂ ਘਰ ਵਾਲੇ ਤੇ ਬੱਚਿਆਂ ਨੂੰ ਹੀ ਆਪਣਾ ਪਰਿਵਾਰ ਸਮਝਦੀਆਂ। ਸੱਸ ਸਹੁਰਾ ਉਹਨਾਂ ਨੂੰ ਬੋਝ ਲੱਗਦੇ ਆ। ਉਹ ਆਪਣੇ ਅਧਿਕਾਰਾਂ ਬਾਰੇ ਹੀ ਸੋਚਦੀਆਂ, ਪਰ ਆਪਣੇ ਕੰਮ ਤੋਂ ਮੂੰਹ ਮੋੜ ਲੈਂਦੀਆਂ। ਗੁਰਦਿਆਲ ਆਪਣੇ ਦੋਸਤ ਦੇ ਨਾਲ ਪ੍ਰਾਪਰਟੀ ਡੀਲਰ ਦੇ ਕੋਲ ਗਿਆ ਤੇ ਪ੍ਰਾਪਰਟੀ ਡੀਲਰ ਗਿਆਨ ਦੇ ਮੁੰਡੇ ਦਾ ਚੰਗਾ ਦੋਸਤ ਸੀ। ਉਹਦੇ ਨਾਲ ਮਿਲ ਕੇ ਸਾਰੀ ਗੱਲ ਉਸ ਨੂੰ ਦੱਸੀ ਤੇ ਕੁਝ ਸਲਾਹ ਕੀਤੀ। ਉਹ ਵਾਪਸ ਆ ਗਿਆ ਤੇ ਕੁਝ ਦਿਨਾਂ ਬਾਅਦ ਜਦੋਂ ਨੂੰਹ ਪੁੱਤ ਘਰ ਆਏ ਤਾਂ ਘਰੇ ਜਿੰਦਾ ਲੱਗਿਆ ਦੇਖ ਕੇ ਸਾਰਿਆਂ ਨੂੰ ਖਿਝ ਚੜ੍ਹ ਗਈ। ਛੋਟੀ ਨੂੰਹ ਕਹਿਣ ਲੱਗੀ ਕਿ ਹੱਦ ਹੋ ਗਈ ਲਾਪਰਵਾਹੀ ਦੀ, ਪਤਾ ਸੀ ਕਿ ਅੱਜ ਉਹਨਾਂ ਨੇ ਘਰ ਆਉਣਾ, ਘਰ ਨਹੀਂ ਬੈਠ ਸਕਦੇ ਸੀ। ਉਹਨੇ ਗੁੱਸੇ ਉਹਦੇ ਗੁੱਸੇ ਦਾ ਇਹ ਵੀ ਕਾਰਨ ਸੀ ਕਿ ਹਜੇ ਦੋ ਮਹੀਨੇ ਡੈਡੀ ਨੂੰ ਉਹਨਾਂ ਦੇ ਕੋਲ ਹੀ ਰਹਿਣਾ ਸੀ। ਕਾਫੀ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਦੋਨੇ ਮੁੰਡੇ ਤੇ ਨੋਹਾਂ ਇੰਤਜ਼ਾਰ ਕਰਨ ਤੋਂ ਬਾਅਦ ਗਿਆਨ ਦੇ ਘਰ ਚਲੇ ਗਏ। ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਡੈਡੀ ਨੇ ਇਹ ਘਰ ਨੱਬੇ ਲੱਖ ਰੁਪਏ ਵਿੱਚ ਵੇਚ ਦਿੱਤਾ ਤੇ ਹੁਣ ਉਹ ਕਿੱਥੇ ਆ, ਕਿਸੇ ਨੂੰ ਕੁਝ ਨਹੀਂ ਪਤਾ। ਦੋਨਾਂ ਪਰਿਵਾਰਾਂ ਨੂੰ ਸਮਝ ਨਹੀਂ ਆਉਂਦੀ ਸੀ ਕਿ ਇਹ ਸਭ ਕੁਝ ਕੀ ਹੋ ਗਿਆ। ਉਹਨਾਂ ਨੂੰ ਲੱਗਦਾ ਸੀ ਕਿ ਇਹ ਇੱਕ ਗੰਦਾ ਮਜ਼ਾਕ ਆ ਜੋ ਡੈਡੀ ਨੇ ਉਹਨਾਂ ਦੇ ਨਾਲ ਕੀਤਾ। ਗੁੱਸੇ ਵਿੱਚ ਦੋਨੇ ਭਰਾ ਹੋਈ ਜਾਂਦੇ ਸੀ ਕਿ ਡੈਡੀ ਏਦਾਂ ਕਿਵੇਂ ਕਰ ਸਕਦੇ ਆ। ਮਕਾਨ ਦੀ ਕੀਮਤ ਇੱਕ ਕਰੋੜ ਰੁਪਏ ਸੀ ਤਾਂ ਡੈਡੀ ਨੇ ਲਗਭਗ ਕਿੰਨਾ ਘਾਟਾ ਖਾਧਾ, ਇਹ ਸਭ ਉਹਦੀ ਸਮਝ ਤੋਂ ਬਾਹਰ ਸੀ। ਕੋਈ ਚਾਰਾ ਨਾ ਦੇਖ ਕੇ ਮੁੰਡੇ ਆਪਣੇ ਸਹੁਰੇ ਘਰ ਚਲੇ ਗਏ। ਅਗਲੇ ਦਿਨ ਵੱਡੇ ਮੁੰਡੇ ਨੂੰ ਗਿਆਨ ਨੇ ਫੋਨ ਕੀਤਾ। ਉਹਨਾਂ ਦੋਨਾਂ ਮੁੰਡਿਆਂ ਨੂੰ ਆਪਣੇ ਕੋਲ ਆਉਣ ਲਈ ਕਿਹਾ ਤੇ ਕੁਝ ਦੱਸਣ ਬਾਰੇ ਸੋਚਿਆ। ਸ਼ਾਮ ਤੱਕ ਵੀ ਇੰਤਜ਼ਾਰ ਸਾਰਿਆਂ ਨੂੰ ਭਾਰੀ ਲੱਗਦਾ ਸੀ। ਗਿਆਨ ਨੇ ਜੋ ਉਹਨਾਂ ਨੂੰ ਦੱਸਿਆ ਤੇ ਦੋਨਾਂ ਮੁੰਡਿਆਂ ਦੇ ਤਾਂ ਮੂੰਹ ਹੀ ਬੰਦ ਹੋ ਗਏ। ਦਿਮਾਗ ਵਿੱਚ ਜਿਵੇਂ ਸੁੰਨ ਹੀ ਚੜ੍ਹ ਗਈ। ਸੋਚਣ ਸਮਝਣ ਦੀ ਸ਼ਕਤੀ ਨੇ ਜਿੱਦਾਂ ਉਹਨਾਂ ਦਾ ਸਾਥ ਛੱਡ ਦਿੱਤਾ ਸੀ। ਗਿਆਨ ਦੇ ਅਨੁਸਾਰ ਗੁਰਦਿਆਲ ਹਰਿਦੁਆਰ ਚਲਾ ਗਿਆ ਸੀ ਤੇ ਉਹਨੇ ਉੱਥੇ ਹੀ ਇੱਕ ਘਰ ਲੈ ਲਿਆ ਸੀ ਤੇ ਹੁਣ ਉੱਥੇ ਹੀ ਰਹੂਗਾ। ਇਹੀ ਸੁਣ ਕੇ ਪੂਰੇ ਪਰਿਵਾਰ ਨੂੰ ਗੁੱਸਾ ਆ ਰਿਹਾ ਸੀ। ਬੜੀ ਸੋਚ ਸਮਝ ਨਾਲ ਗਿਆਨ ਕੋਲੋਂ ਡੈਡੀ ਦਾ ਪਤਾ ਕਰ ਸਕੇ ਤੇ ਹਰਿਦੁਆਰ ਚਲੇ ਗਏ। ਡੈਡੀ ਦਾ ਇਹ ਕਦਮ ਉਹਨਾਂ ਦੀ ਸਮਝ ਤੋਂ ਬਾਹਰ ਸੀ। ਹਰਿਦੁਆਰ ਪਹੁੰਚ ਕੇ ਆਪਣੇ ਡੈਡੀ ਨੂੰ ਦੇਖ ਕੇ ਹੋਰ ਝਟਕਾ ਲੱਗਾ। ਡੈਡੀ ਬਹੁਤ ਖੁਸ਼ ਸੀ। ਮੁੰਡੇ ਤੇ ਨੌਹਾਂ ਨੂੰ ਦੇਖ ਕੇ ਉਹ ਹੱਸ ਪਿਆ। ਬੜਾ ਖੁਸ਼ ਹੋ ਕੇ ਉਹਨਾਂ ਦਾ ਸਵਾਗਤ ਕੀਤਾ। ਅਮਿਤ ਕਹਿ ਕੇ ਕਿਸੇ ਨੂੰ ਆਵਾਜ਼ ਮਾਰੀ। ਆਵਾਜ਼ ਸੁਣਦੇ ਇੱਕ ਮੁੰਡਾ ਸਾਹਮਣੇ ਆ ਗਿਆ। ਸਾਰਿਆਂ ਨੇ ਉਹਨੂੰ ਹੈਰਾਨ ਹੋ ਕੇ ਦੇਖਿਆ। ਗੁਰਦਿਆਲ ਨੇ ਸਾਰਿਆਂ ਨੂੰ ਇਗਨੋਰ ਕਰਕੇ ਅਮਿਤ ਨੂੰ ਚਾਰ ਪਲੇਟਾਂ ਗਰਮ-ਗਰਮ ਕੜਾਹ ਲਿਆਉਣ ਲਈ ਕਿਹਾ ਤੇ ਏਦਾਂ ਹੀ ਗੁਰਦਿਆਲ ਸਾਰੇ ਬੱਚਿਆਂ ਦੇ ਬਾਰੇ ਜਾਣਦਾ। ਮੁੰਡੇ ਇੱਕ ਦੂਸਰੇ ਦੇ ਮੂੰਹ ਵੱਲ ਦੇਖ ਰਹੇ ਸੀ ਕਿ ਪਹਿਲ ਕੌਣ ਕਰੇ, ਕਿਸੇ ਵਿੱਚ ਹਿੰਮਤ ਨਹੀਂ ਹੁੰਦੀ ਸੀ। ਕੁਝ ਦੇਰ ਬਾਅਦ ਅਮਿਤ ਇੱਕ ਟਰੇ ਦੇ ਵਿੱਚ ਚਾਰ ਪਲੇਟਾਂ ਲੈ ਕੇ ਆ ਗਿਆ। ਜਦੋਂ ਸਾਰਿਆਂ ਨੂੰ ਇੱਕ-ਇੱਕ ਪਲੇਟ ਫੜਾ ਦਿੱਤੀ, ਕਿਸੇ ਨੇ ਵੀ ਪਲੇਟ ਨੂੰ ਹੱਥ ਨਹੀਂ ਲਾਇਆ। ਕਿਸੇ ਨੂੰ ਬੋਲਦੇ ਨਾ ਦੇਖ ਕੇ ਗੁਰਦਿਆਲ ਨੇ ਕਿਹਾ ਕਿ ਤੁਹਾਨੂੰ ਸਾਰਿਆਂ ਨੂੰ ਹੈਰਾਨੀ ਹੁੰਦੀ ਹੋਊਗੀ ਤੇ ਗੁੱਸਾ ਵੀ ਆਉਂਦਾ ਹੋਊਗਾ ਕਿ ਡੈਡੀ ਨੇ ਇਹ ਕੀ ਕਰ ਦਿੱਤਾ, ਪਰ ਕਾਰਨ ਵੀ ਤੁਸੀਂ ਹੀ ਆ। ਮੈਂ ਤੇ ਤੁਹਾਡੀ ਮਾਂ ਨੇ ਤੁਹਾਨੂੰ ਕਿਸੇ ਤਰ੍ਹਾਂ ਦੀ ਕਮੀ ਨਹੀਂ ਆਉਣ ਦਿੱਤੀ ਸੀ। ਤੁਹਾਡੀ ਮਾਂ ਨੇ ਮੇਰੀ ਇਕੱਲੀ ਤਨਖਾਹ ਤੋਂ ਘਰ ਚਲਾਇਆ ਸੀ। ਇਹ ਮੈਨੂੰ ਤੁਹਾਨੂੰ ਦੱਸਣ ਦੀ ਕੋਈ ਲੋੜ ਵੀ ਨਹੀਂ। ਇੱਥੇ ਅੱਜ ਮੈਨੂੰ ਇਹ ਕਹਿਣ ਵਿੱਚ ਕੋਈ ਸ਼ਰਮ ਨਹੀਂ ਕਿ ਉਹਨੇ ਇਕੱਲੀ ਨੇ ਤੁਹਾਨੂੰ ਸਾਰਿਆਂ ਨੂੰ ਆਪਣੇ ਪਿਆਰ ਨਾਲ ਬੰਨ੍ਹਿਆ ਹੋਇਆ ਸੀ। ਤੁਸੀਂ ਚਾਰਾਂ ਨੇ ਆਪਣੇ ਇੱਕ ਪਿਓ ਨੂੰ ਕਿਸ਼ਤਾਂ ਵਿੱਚ ਬੰਨ੍ਹ ਦਿੱਤਾ। ਚਲੋ ਕੋਈ ਗੱਲ ਨਹੀਂ, ਘੱਟੋ ਘੱਟ ਦੋ ਵਕਤ ਦੀ ਰੋਟੀ ਤਾਂ ਸ਼ਾਂਤੀ ਨਾਲ ਦੇ ਸਕਦੇ ਸੀ, ਉਹ ਵੀ ਨਹੀਂ ਦੇ ਹੋਈ। ਪਾਰਲਰ ਤੇ ਕਿੱਟੀ ਪਾਰਟੀ ਜਾਣ ਦੇ ਲਈ ਸਾਰਿਆਂ ਕੋਲ ਟਾਈਮ ਸੀ, ਪਰ ਮੇਰੀਆਂ ਦੋ ਰੋਟੀਆਂ ਸਭ ਤੇ ਭਾਰੀ ਪੈਂਦੀਆਂ ਸੀ। ਤੁਹਾਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਕਿ ਜਿਹਦੇ ਕੋਲ ਮੈਂ ਰਹਿੰਦਾ, ਮੇਰੀ ਪੈਨਸ਼ਨ ਉਹੀ ਖਰਚ ਕਰਦਾ, ਪਰ ਮੇਰੀਆਂ ਦਵਾਈਆਂ ਲਈ ਕਿਸੇ ਕੋਲ ਪੈਸੇ ਨਹੀਂ ਹੁੰਦੇ। ਤੁਹਾਨੂੰ ਸਾਰਿਆਂ ਨੂੰ ਆਪਣੇ ਅਧਿਕਾਰ ਪਤਾ ਤੇ ਇਸ ਬੁੱਢੇ ਦੇ ਲਈ ਤੁਹਾਨੂੰ ਕਈ ਕੰਮ ਯਾਦ ਆ ਜਾਂਦੇ ਆ, ਇਹ ਤੁਹਾਨੂੰ ਕਿਸੇ ਨੂੰ ਯਾਦ ਨਹੀਂ। ਪਰ ਜਦੋਂ ਮੇਰੇ ਮੁੰਡੇ ਹੀ ਏਦਾਂ ਦੇ ਆ ਤੇ ਨੌਹਾਂ ਤੋਂ ਮੈਂ ਕੀ ਉਮੀਦ ਰੱਖਣੀ। ਇਹ ਕਹਿੰਦੇ ਗੁਰਦਿਆਲ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਦੋਨੋਂ ਮੁੰਡੇ ਤੇ ਨੌਹਾਂ ਸਿਰ ਝੁਕਾ ਕੇ ਬੈਠੇ ਰਹੇ। ਗੁਰਦਿਆਲ ਨੇ ਦੁਬਾਰਾ ਬੋਲਣਾ ਸ਼ੁਰੂ ਕੀਤਾ, ਮੇਰਾ ਇਹ ਫੈਸਲਾ ਤੁਹਾਨੂੰ ਪਸੰਦ ਨਹੀਂ ਆਊਗਾ।
ਇਹ ਮੈਨੂੰ ਪਤਾ, ਪਰ ਇਹਦੀ ਜ਼ਿੰਮੇਦਾਰ ਵੀ ਤੁਸੀਂ ਹੋ। ਤੁਹਾਨੂੰ ਪਤਾ ਲੱਗ ਗਿਆ ਕਿ ਮੈਂ ਇਹ ਘਰ ਵੇਚ ਦਿੱਤਾ, ਭਾਵੇਂ ਘਾਟੇ ਵਿੱਚ ਹੀ, ਮੈਨੂੰ ਕੋਈ ਦੁੱਖ ਨਹੀਂ। ਪੰਜ ਪੰਜ ਲੱਖ ਮੈਂ ਆਪਣੇ ਪੋਤੇ ਪੋਤੀਆਂ ਦੇ ਨਾਮ ਕਰਵਾ ਦਿੱਤੇ ਆ, ਜੋ ਉਹਨਾਂ ਦੇ ਵੱਡੇ ਹੋਣ ਤੱਕ ਉਹਨਾਂ ਨੂੰ ਹੀ ਮਿਲਣਗੇ। ਮੈਂ ਇਹ ਘਰ ਖਰੀਦ ਲਿਆ, ਦੋ ਕਮਰੇ, ਰਸੋਈ, ਬਾਥਰੂਮ, ਟਾਇਲਟ ਸਭ ਕੁਝ ਆ, ਇਹਦੇ ਵਿੱਚ ਕੋਈ ਕਮੀ ਨਹੀਂ। ਮੈਂ ਆਸ਼ਰਮ ਨੂੰ ਵੀਹ ਲੱਖ ਰੁਪਏ ਦਿੱਤੇ ਆ। ਮੇਰੇ ਮਰਨ ਤੋਂ ਬਾਅਦ ਇਹ ਘਰ ਆਸ਼ਰਮ ਨੂੰ ਦਿੱਤਾ ਜਾਊਗਾ। ਜਿਸ ਮੁੰਡੇ ਨੂੰ ਤੁਸੀਂ ਦੇਖ ਰਹੇ ਹੋ, ਉਹ ਅਨਾਥ ਆਸ਼ਰਮ ਦਾ ਮੁੰਡਾ ਜੋ ਮੇਰੇ ਨਾਲ ਰਹਿੰਦਾ। ਮੈਂ ਇੱਕ ਸਕੂਲ ਵਿੱਚ ਉਹਦਾ ਨਾਮ ਲਿਖਵਾ ਦਿੱਤਾ ਤੇ ਪੜ੍ਹਦਾ ਵੀ ਆ, ਮੇਰੀ ਸੇਵਾ ਵੀ ਕਰਦਾ। ਚਾਰ ਲੱਖ ਮੈਂ ਇਹਦੇ ਨਾਮ ਜਮ੍ਹਾਂ ਕਰ ਦਿੱਤੇ ਆ, ਬਾਕੀ ਜੋ ਬਚਿਆ ਉਹਦਾ ਹਿਸਾਬ ਤੁਸੀਂ ਲਾ ਲਓ। ਮੈਂ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤੇ ਆ। ਬੈਂਕ ਤੋਂ ਵਿਆਜ ਤੇ ਪੈਨਸ਼ਨ ਜੋ ਆਊਗੀ ਉਹ ਅਮਿਤ ਦਾ ਖਰਚਾ ਚੱਲੂਗਾ। ਹੁਣ ਤੁਸੀਂ ਮੇਰੇ ਵੱਲੋਂ ਪੂਰੀ ਤਰ੍ਹਾਂ ਆਜ਼ਾਦ ਆ, ਜਿੱਦਾਂ ਚਾਹੋ ਉਦਾਂ ਹੀ ਕਰੋ। ਇਹ ਸਭ ਕਹਿ ਕੇ ਗੁਰਦਿਆਲ ਚੁੱਪ ਹੋ ਗਿਆ ਤੇ ਕੁਰਸੀ ਤੇ ਬੈਠ ਕੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਦੋਨੋਂ ਪੁੱਤਾਂ ਨੂੰ ਸਮਝ ਨਹੀਂ ਆਉਂਦੀ ਸੀ ਕਿ ਡੈਡੀ ਨੂੰ ਕੀ ਕਹਿਣ, ਤੇ ਸਾਹਮਣੇ ਪਈਆਂ ਪਲੇਟਾਂ ਦੇਖ ਕੇ ਛੋਟੀ ਨੂੰਹ ਸੋਚਦੀ ਸੀ ਕਿ ਇੱਕ ਪਲੇਟ ਦੀ ਕੀਮਤ ਕਿੰਨੀ ਵੱਡੀ ਦੇਣੀ ਪੈ ਗਈ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।